ਉਹ ਬੇਬੇ, ਉਹ ਮੇਰੀਆਂ ਮਾਤਾ, ਮੈਂ ਪਿੰਡਾਂ 'ਚ ਰਹਿੰਦਾ। ਮੇਰੀ ਮਾਂ ਮਰ ਗਈ ਸੀ, ਮੈਂ 6 ਸਾਲ ਦਾ ਸੀ। ਮੈਨੂੰ ਮੇਰੀ ਨਾਨੀ ਨੇ ਪਾਲਿਆ। ਮੈਂ ਬਾਪ ਮਰ ਗਿਆ ਜਦੋਂ ਮੈਂ 9 ਸਾਲ ਦਾ ਸੀ। ਮੈਂ ਪੀੜਾ ਵੇਖੀ ਹੈ। ਮੈਂ ਫੌੜੇ ਵਾਲੇ, ਜਿਹੜਾ ਫੌੜਾ ਹੁੰਦਾ ਲੱਕੜ ਦਾ, ਉਹਦੇ ਨਾਲ ਮੱਝਾਂ ਦਾ ਗੋਹਾ ਵੀ ਖਿੱਚ ਕੇ ਵੇਖਿਆ ਛੋਟੇ ਹੁੰਦੇ। ਮੈਂ ਤੁਹਾਡਾ ਦਰਦ ਜਾਣਦਾ। ਪਿੰਡਾਂ 'ਚ ਜਦੋਂ ਮੈਂ ਜਾਂਦਾ, ਕਈ ਮਾਵਾਂ ਆਪਦੇ ਮੁੰਡੇ ਦਾ ਗੁਰਦਿਆਂ ਦਾ ਇਲਾਜ ਕਰਾਉਣ ਪਿੱਛੋਂ ਚੀਕਾਂ ਮਾਰਦੀਆਂ, ਵੇ ਰਾਜੇ ਪੁੱਤ, ਮੇਰੇ ਮੁੰਡੇ ਦੇ ਗੁਰਦੇ ਖਰਾਬ ਹੋ ਗਏ, ਡਾਇਲਿਸਿਸ ਨਹੀਂ ਹੁੰਦਾ, ਇਹਦਾ ਗੁਰਦਾ ਮੈਂ ਪਵਾ ਨਹੀਂ ਸਕਦੀ, 5 ਲੱਖ ਲੱਗਦਾ। ਮੇਰਾ 26 ਸਾਲਾਂ ਦਾ ਪੁੱਤ, ਜਿਹਨੂੰ ਮੈਂ ਢਿੱਡ 'ਚ 9 ਮਹੀਨੇ ਰੱਖ ਕੇ ਜਨਮ ਦਿੱਤਾ, ਉਹ ਮਰ ਜੂਗਾ, ਕਹਿ ਸਰਕਾਰ ਨੂੰ। ਪਰ ਮੇਰੀ ਮਾਂ ਦੇ ਸਾਹਮਣੇ ਹੌਲੀ ਹੌਲੀ ਉਹਦਾ ਪੁੱਤ, ਕਿਉਂਕਿ 5 ਲੱਖ ਨਹੀਂ ਹੈ, 5 ਲੱਖ ਨਹੀਂ ਹੈ, ਇਸ ਕਰਕੇ ਉਹ ਮਰ ਜਾਂਦਾ ਹੈ। ਤੇ ਮਰਨ ਤੋਂ ਬਾਅਦ ਮੇਰੀ ਮਾਂ ਸਾਰੇ ਪਿੰਡ ਤੋਂ ਪੈਸੇ ਮੰਗ ਕੇ ਉਹਦਾ ਅੰਤਿਮ ਸੰਸਕਾਰ ਵਿਚਾਰੀ ਲੱਕੜਾਂ ਖਰੀਦ ਕੇ ਕਰਦੀ ਹੈ। ਇੰਨੀ ਅੱਤ ਦਰਜੇ ਦੀ ਗਰੀਬੀ ਪੰਜਾਬ ਦੇ ਪਿੰਡਾਂ ਦੇ ਵਿੱਚ ਮੈਂ ਆਪਦੀਆਂ ਅੱਖਾਂ ਨਾਲ ਵੇਖੀ ਹੈ। ਪੋਹ ਦੀਆਂ ਰਾਤਾਂ 'ਚ, ਓ ਭਗਵੰਤ ਮਾਨ ਸਿਆਂ, ਤੈਨੂੰ ਸੰਗਰੂਰ ਦੇ ਲੋਕਾਂ ਨੇ ਇਸ ਕਰਕੇ ਬਣਾਇਆ ਕਿ ਇੱਕ ਆਮ ਬੰਦਾ, ਆਮ ਬੰਦਾ ਅੱਜ ਮੁੱਖ ਮੰਤਰੀ ਬਣੂਗਾ, ਸਾਡਾ ਭਲਾ ਕਰੂਗਾ। ਉਹ ਝਾੜੂ ਝਾੜੂ ਆ ਜਿਹੜਾ ਬੰਦਾ ਹੈ, ਇਹਨੇ ਕੋਈ ਕਮੀ ਨਹੀਂ ਛੱਡੀ। ਸਾਰੇ ਪੰਜਾਬ ਤੋਂ ਵੱਧ ਕੰਮ ਇਹਨੇ ਸੰਗਰੂਰ ਚ ਕਰਾਇਆ। ਰਾਜਾ ਵੜਿੰਗ ਵੀ ਨਹੀਂ ਕਰ ਸਕਦਾ ਸੀ। ਲੋਕਾਂ ਨੇ, ਤੁਸੀਂ ਭਗਵੰਤ ਮਾਨ ਸਾਹਿਬ ਦੇ ਮਗਰ ਲੱਗ ਕੇ ਇਹਨੂੰ ਹਰਾਤਾ, ਇਹਨੂੰ ਹਰਾਤਾ, ਝਾੜੂ ਝਾੜੂ ਕਰਾਤੀ, ਲੇਕਿਨ ਭਗਵੰਤ ਮਾਨ ਨੇ ਤੁਹਾਡਾ ਮੁੱਲ ਨਹੀਂ ਮੋੜਿਆ, ਤੁਹਾਡਾ ਮੁੱਲ ਨਹੀਂ ਮੋੜਿਆ। ਮੇਰੀਓ ਮਾਤਾਓ ਭੈਣੋ, ਅੱਜ ਹਾਲਾਤ ਬਹੁਤ ਗੰਭੀਰ ਹੈ। ਨਰੇਗਾ, ਓਏ ਸਾਨੂੰ ਝੁੱਗੇ ਚੋਂ 40-50 ਦਿਨ ਕੰਮ ਮਿਲਦਾ ਸੀ। ਮੋਦੀ ਸਾਹਿਬ, ਤੁਹਾਨੂੰ ਕੀ ਪਤਾ ਘਰ ਕਿਵੇਂ ਚੱਲਦਾ ਹੈ? ਕਿਉਂਕਿ ਤੁਹਾਡੀ ਤਾਂ ਕਬੀਲਦਾਰੀ ਹੈ ਨਹੀਂ। ਇਹ ਗਰੀਬ ਨੂੰ ਪੁੱਛੋ, ਇਹ ਮੇਰੀਆਂ ਮਾਵਾਂ, ਕੋਈ ਹੈ ਐਸੀ ਮਾਂ ਜਿਹਨੂੰ 100 ਦਿਨ ਦਾ ਕੰਮ ਮਿਲਿਆ ਹੋਵੇ? ਆ ਪੱਤਰਕਾਰਾਂ ਨੂੰ ਦੱਸੋ, ਮਾੜਾ ਜਿਹਾ ਦੱਸੋ, ਜਿਹਨੂੰ ਨਹੀਂ ਮਿਲਿਆ, ਹੱਥ ਨਹੀਂ ਹਿਲਾਉਂਦੀਆਂ ਕਈ ਤਾਂ।
100 ਦਿਨ ਦਾ, ਬੀਜੇਪੀ ਕਹਿੰਦੀ ਅਸੀਂ 125 ਦਿਨ ਦੇਤੇ। ਸਰਦਾਰ ਜੀ, ਮੇਰੇ ਕੋਲੇ ਅੰਕੜੇ ਹੈ, ਲੁਧਿਆਣੇ ਦਾ ਮੈਂ ਐਮਪੀ ਹੈ। 1,21,000 ਲੋਕਾਂ ਦੇ ਕਾਰਡ ਬਣੇ, 54,000 ਲੋਕਾਂ ਨੂੰ ਕੰਮ ਮਿਲਿਆ, 48% ਤੋਂ ਵੀ ਥੱਲੇ। ਤੇ 12 ਘਰ ਹੈ, 12 ਪਰਿਵਾਰ ਸਿੰਗਲਾ ਸਾਹਿਬ ਐਸੇ ਹੈ ਜਿਨ੍ਹਾਂ ਨੂੰ 100 ਦਿਨ ਦਾ ਕੰਮ ਮਿਲਿਆ ਹੈ। 12 ਪਰਿਵਾਰਾਂ ਨੂੰ ਅੱਧੇ ਪਰਸੈਂਟ ਤੋਂ ਘੱਟ, ਜਿਹਨੂੰ 100 ਦਿਨ ਦਾ ਨਹੀਂ ਮਿਲਿਆ, 125 ਦਿਨ ਕਿਵੇਂ ਮਿਲਣਗੇ? 17 ਸਾਲ। ਓਏ ਸਾਡੀ ਮੰਗ ਹੈ, ਓਏ ਮੋਦੀ ਸਾਹਿਬ, ਸਾਡੀ ਮੰਗ ਹੈ 700 ਰੁਪਿਆ ਦਿਹਾੜੀ ਕਰ, 100 ਦਿਨ ਰਹਿਣ ਦੇ, 700 ਰੁਪਿਆ ਦਿਹਾੜੀ ਕਰ।